ਲਿਖ ਦਿੱਤਾ ਪਹਿਲੇ ਜੋ ਹੋਣਾ ਸੀ, ਹਮ ਜਗਨ ਮਾਣ ਦੇ ਸੀਤਾ ਦੇ ਕੱਖਾਂ ਦਾ ਕਛੂ ਹਾਏ ਬਣਾਈ ਜਾਂਦਾ।
ਪ੍ਰਭੂ ਵਾਲਮੀਕੀ ਅਵਤਾਰ ਪ੍ਰਭੂ ਕੱਖਾਂ ਦਾ ਕਛੂ ਬਣਾਈ ਜਾਂਦਾ। ਸ਼੍ਰੀ ਵਾਲਮੀਕੀ ਅਵਤਾਰ ਪ੍ਰਭੂ। ਮਹਾਰਾਜ ਕੀ ਜੈ। ਪਰ ਉਹ ਅੱਜ ਦਾ ਬੜਾ ਪਾਵਨ ਦਿਹਾੜਾ ਹੈ ਔਰ ਭਗਵਾਨ ਵਾਲਮੀਕ ਮਹਾਰਾਜ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ। ਬਾਬਾ ਜੀ ਸਭ ਦੇ ਮਨ ਦੀਆਂ ਮਨੋਕਾਮਨਾ ਪੂਰੀਆਂ
ਸਾਊਂਡ ਵਾਲੇ ਵੀਰ ਇੱਥੇ, ਸਾਊਂਡ ਵਾਲੇ, ਸਾਊਂਡ ਵਾਲੇ ਵੀਰ।
ਔਰ ਸਭ ਦੀਆਂ ਝੋਲੀਆਂ ਭਰਨ ਬਾਬਾ ਜੀ।
ਚਲੋ ਠੀਕ।
ਸਾਡੇ ਇੰਦਰਜੀਤ ਬੱਬੀ ਜੀ ਮਜੀਠੇ ਵਾਲੇ, ਉਹ ਵੀ ਦਰਬਾਰ ਦੇ ਹਾਜ਼ਰ ਕਰਨਗੇ। ਜੋ
ਇਸ ਦੁਨੀਆ ਦੇ ਪਾਰ ਕੁਝ ਤੇ ਹੌਲਾ ਕਰ ਲੈ ਤੂੰ ਪਾਪਾਂ ਦੀ ਗਠੜੀ ਦਾ ਭਾਰ। ਤੋ ਪਿਆਰੀ ਸਾਧ ਸੰਗਤ ਜੀ, ਪਾਪਾਂ ਦੀ ਗਠੜੀ ਦਾ ਭਾਰ ਕਿਵੇਂ ਹੌਲਾ ਕਰਨਾ ਹੈ? ਸੇਵਾ ਔਰ ਸਿਮਰਨ ਕਰਕੇ ਪਾਪਾਂ ਦੀ ਗਠੜੀ ਦਾ ਭਾਰ ਹੌਲਾ ਕੀਤਾ ਜਾ ਸਕਦਾ। ਨਹੀਂ ਤੇ ਅਸੀਂ ਆਏ ਕਿਸੇ ਹੋਰ ਕਾਜ ਹੈ, ਲੇਕਿਨ ਕਿਸੇ ਹੋਰ ਕਾਜਾਂ ਦੇ ਵਿੱਚ ਫਸੇ ਫਿਰਦੇ ਹਾਂ। ਜਦੋਂ ਗੁਰੂ ਮਹਾਰਾਜ ਦਾ ਕੋਈ ਐਸਾ ਨਿਯੋਤਾ ਹੋਵੇ, ਕੋਈ ਪ੍ਰੋਗਰਾਮ ਹੋਵੇ, ਉਸ ਵੇਲੇ ਤੇ ਟਾਈਮ ਨਹੀਂ ਕੱਢਦੇ, ਲੇਕਿਨ ਹੋਰ ਅਵਾਗੌਣ ਪ੍ਰੋਗਰਾਮ ਹੋਵੇ ਤੇ ਉੱਥੇ ਮੇਰੇ ਖਿਆਲ ਨਾਲ ਵਹੀਰਾਂ ਘੱਤ ਕੇ ਅਸੀਂ ਜਾ ਕੇ ਬਰਾਤ ਜਾਂਦੇ ਹਾਂ। ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿੰਨੀਆਂ ਸੰਗਤਾਂ ਇੱਥੇ ਬਿਰਾਜਮਾਨ ਨੇ, ਕਿਉਂਕਿ ਬਿਨ ਭਾਗਾਂ ਸਤ ਸੰਗ ਨਾ ਲੱਭੇ, ਕਿਉਂਕਿ ਬਿਨ ਭਾਗਾਂ ਤੋਂ ਸਤਸੰਗ ਦੇ ਵਿੱਚ ਨਾ ਕੋਈ ਬੈਠ ਸਕਦਾ, ਨਾ ਕੋਈ ਆ ਸਕਦਾ ਹੈ। ਆਰਡਰ ਤੋਂ ਬਗੈਰ ਕੋਈ ਸਤਸੰਗ ਦੇ ਵਿੱਚ ਨਹੀਂ ਆ ਸਕਦਾ। ਇਹ ਬਾਬਾ ਜੀ ਦਾ ਲੜ ਫੜਿਆ, ਇੱਕ ਵਾਰ ਬਾਹਾਂ ਉੱਚੀਆਂ ਕਰਕੇ ਦੱਸੋ, ਕੀ ਬਾਤ ਹੈ! ਸਾਰੇ ਲੜ ਫੜਿਆ ਹੈ ਕਈ ਛੱਡਿਆ ਨਹੀਂ ਜਾਂਦਾ।
ਲੜ ਫੜ ਕੇ ਤੇਰਾ ਬਾਬਾ ਹੁਣ ਛੱਡਿਆ ਨਹੀਂ ਜਾਂਦਾ।
ਛੱਡਿਆ ਨਹੀਂ ਜਾਂਦਾ।
ਤੋ ਸਾਰੀ ਸੰਗਤ ਨੇ ਉੱਠ ਕੇ ਅ, ਕੇਕ ਕੱਟਿਆ ਜਾਣਾ ਹੈ। ਪਲੀਜ਼ ਸਾਰੀ ਸੰਗਤ ਆਪੋ ਆਪਣੀ ਜਗ੍ਹਾ ਤੇ ਉੱਠ ਜਾਓ। ਉੱਠ ਕੇ ਆਪਾਂ ਬਾਬਾ
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪਿਤਾ ਭਗਵਾਨ ਵਾਲਮੀਕ ਮਹਾਰਾਜ ਨੇ ਜੇ ਧਰਤੀ ਤੇ ਕੋਈ ਅਵਤਾਰ ਭੇਜਿਆ ਤਾਂ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੂੰ ਹੀ ਧਰਤੀ ਤੇ ਅਵਤਾਰ ਭੇਜਿਆ, ਕਿਉਂਕਿ ਅੱਜ ਜਿਹੜਾ ਨਾਥ ਪਰੰਪਰਾ ਜਿਸ ਨੂੰ ਅਸੀਂ ਦੇਖ ਰਹੇ ਹਾਂ, ਇਹ ਨਾਥ ਜਿਹੜਾ ਭੇਖ ਸੀ, ਇਹ ਜਿਹੜਾ ਉੱਚ ਜਾਤੀ ਦੇ ਲੋਕਾਂ ਦੇ ਵਿੱਚ ਭੇਖ ਸੀ। ਪਰ ਪਰਮ ਪਿਤਾ ਭਗਵਾਨ ਵਾਲਮੀਕ ਮਹਾਰਾਜ ਐਸੀ ਸੀਮ ਕਿਰਪਾ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਉੱਤੇ ਸੀ, ਜਿਨ੍ਹਾਂ ਨੇ ਇੱਕ ਸੌ ਅਠਾਈ ਸਾਲ ਮਾਤ ਲੋਕ ਦੀ ਜਿਨ੍ਹਾਂ ਯਾਤਰਾ ਹੈ ਤੇ ਚੌਵੀ ਸਾਲ ਇੱਕੋ ਜਗ੍ਹਾ ਬੈਠ ਕੇ ਬਿਨਾਂ ਕੋਈ ਖਾਧੇ ਪੀਤੇ ਜਿਹੜਾ ਬੰਦਗੀ ਕੀਤੀ, ਤੇ ਪਰਮ ਪਿਤਾ ਭਗਵਾਨ ਵਾਲਮੀਕ ਮਹਾਰਾਜ ਜਿਹੜਾ ਉਹਨਾਂ ਨੂੰ ਦਰਸ਼ਨ ਦੇਣ ਲਈ ਖੁਦ ਧਰਤੀ ਤੇ ਜਿਹੜੇ ਪ੍ਰਗਟ ਹੋ ਗਏ। ਇਹਨਾਂ ਦੇ ਜਿੱਥੇ ਵੱਡੇ ਵੱਡੇ ਸੰਤਾਂ ਮਹਾਂਪੁਰਸ਼ਾਂ ਨੇ ਕਿਤਾਬ ਲਿਖੀ, ਉੱਥੇ ਨਾਲ ਨਾਲ ਰਾਧਾ ਸੁਆਮੀ ਬਾਬਾ ਨੇ ਵੀ ਇਹਨਾਂ ਦੀ ਕਿਤਾਬ ਲਿਖੀ, ਨੂਰੋਵਾਲ ਦੂਲੋਵਾਲ ਜਿੱਥੇ ਡੇਰਾ ਸਥਾਪਿਤ ਹੈ, ਜਿੱਥੇ ਗੋਇੰਦਵਾਲ ਦਾ ਦਰਿਆ ਮੋੜਤਾ, ਬਿਆਸ ਦਾ ਦਰਿਆ ਮੋੜਤਾ, ਐਸੀ ਜਿਹੜੀ ਅਲੌਕਿਕ ਇੱਕ ਸ਼ਕਤੀ ਹੈ ਪਰਮ ਪਿਤਾ ਭਗਵਾਨ ਵਾਲਮੀਕ ਮਹਾਰਾਜ ਨੇ ਧਰਤੀ ਤੇ ਭੇਜੀ, ਜਿਨ੍ਹਾਂ ਦਾ ਜਨਮ ਦਿਹਾੜਾ ਜਿਹੜਾ ਚਾਰ ਤੇ ਪੰਜ ਤਰੀਕ ਨੂੰ ਜਿਹੜਾ ਪਾਵਨ ਵਾਲਮੀਕੀ ਤੀਰਥ ਗੁਰੂ ਗਿਆਨਨਾਥ ਆਸ਼ਰਮ ਵਿੱਚ ਕੀਤਾ ਗਿਆ ਸੀ। ਸਾਰੀ ਸੰਗਤ ਜਿਹੜੀ ਉੱਥੇ ਪਹੁੰਚੀ ਸੀ। ਪਰ ਜਿਹੜਾ ਕਿ ਇਹ ਵੱਲਾ ਡੇਰਾ ਜਿਹੜਾ ਕਿ ਉੱਨੀ ਸੌ ਸਤਾਹਠ ਤੋਂ ਸਥਾਪਿਤ ਹੈ, ਇਸ ਦੇ ਨੇੜੇ ਨੇੜੇ ਜਿੰਨੇ ਵੀ ਡੇਰੇ ਸਥਾਪਿਤ ਨੇ, ਇਸ ਡੇਰੇ ਦੀਆਂ ਹੀ ਬ੍ਰਾਂਚਾਂ ਨੇ, ਚਾਹੇ ਉਹ ਰੋੜੀ ਪੀਰ ਆ, ਚਾਹੇ ਇੱਥੇ ਸਾਡੇ ਸੰਤ ਬੈਠੇ ਜੰਗਨਾਥ ਜੀ ਆ, ਚਾਹੇ ਇੱਥੇ ਵਾਲਮੀਕ ਮਹਾਰਾਜ ਦੇ ਦੋ ਮੰਦਰ ਨੇ, ਉਹ ਸਾਰੇ ਹੀ ਇਸ ਡੇਰੇ ਦੀਆਂ ਹੀ ਇੱਕ ਬ੍ਰਾਂਚਾਂ ਸਨ। ਕਿਉਂਕਿ ਜਿਸ ਵਕਤ ਸਤਿਗੁਰੂ ਰੰਗਾਨਾਥ ਜੀ ਮਹਾਰਾਜ ਨੇ ਉਹਨਾਂ ਤੋਂ ਨਾਮ ਸ਼ਬਦ ਲੈ ਕੇ ਇਸ ਡੇਰੇ ਨੂੰ ਜਦੋਂ ਗੁਰੂ ਗਿਆਨਨਾਥ ਮਹਾਰਾਜ ਚਰਨ ਛੋਹ ਪ੍ਰਾਪਤ ਤੇ ਧਰਤੀ ਹੈ ਜਿੱਥੇ ਆਪਾਂ ਇਸ ਵਕਤ ਖੜੇ ਹਾਂ, ਇਸ ਨੂੰ ਸਥਾਪਿਤ ਕੀਤਾ। ਉਸ ਤੋਂ ਬਾਅਦ ਇਸ ਡੇਰੇ ਦੀ ਸਭ ਤੋਂ ਜਿਹੜੀ ਜਾਰੀ ਸੇਵਾ ਹੈ ਸਤਿਗੁਰੂ ਗੁਰਮੁਖ ਨਾਥ ਜੀ ਮਹਾਰਾਜ ਨੇ ਜਿਹੜੀ ਕੀਤੀ, ਉੱਨੀ ਸੌ ਉਨਾਨਵੇਂ ਤੱਕ ਉਹਨਾਂ ਸੇਵਾ ਕੀਤੀ, ਜਿਨ੍ਹਾਂ ਦੇ ਵੰਸ਼ਜ ਅੱਜ ਵਿਸ਼ਾਲ ਨਾਥ ਜੀ ਇੱਥੇ ਨਾਲ ਖੜੇ ਨੇ। ਨਾਲ ਹੀ ਮੇਰੇ ਲਵਨਾਥ ਜੋਗੀ ਸਤਿਗੁਰੂ ਬ੍ਰਹਮਨਾਥ ਜੀ ਸੇਵਕ ਨੇ, ਰੋੜੀ ਪੀਰ ਦੇ ਡੇਰੇ ਦੇ ਸਾਡੇ ਮੁੱਖ ਸੇਵਾਦਾਰ ਨੇ, ਉਹ ਵੀ ਨਾਲ ਖੜੇ ਨੇ। ਇਸ ਕਰਕੇ ਅੱਜ ਸਾਰੀ ਸੰਗਤ ਵੱਲੋਂ, ਸਾਰੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਉਹਨਾਂ ਜਿਹੜਾ ਜਨਮ ਦਿਹਾੜਾ ਜਿਹੜਾ ਅੱਜ ਹਰਸ਼ੋਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਲੱਖ ਲੱਖ ਵਧਾਈ ਹੋਵੇ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਭਗਵਾਨ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਹੈ, ਪੂਰੇ ਵਿਸ਼ਵ ਦੇ ਵਿੱਚ ਜਿਹੜਾ ਵਾਲਮੀਕਨ ਲੋਕਾਂ ਵੱਲੋਂ ਅਤੇ ਹੋਰ ਲੋਕਾਂ ਵੱਲੋਂ ਜਿਹੜਾ ਮਨਾਇਆ ਗਿਆ ਸੀ, ਜਿਸ ਦੇ ਚੱਲਦੇ ਅੱਜ ਭਗਵਾਨ ਵਾਲਮੀਕੀ ਯੋਗ ਆਸ਼ਰਮ ਵੱਲਾ ਸਬਜ਼ੀ ਮੰਡੀ ਵਿਖੇ ਸੰਤਾਂ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇੱਕ ਉਹਨਾਂ ਦਾ ਜਿਹੜਾ ਅਵਤਾਰ ਦਿਹਾੜਾ, ਇਹਨੂੰ ਜਨਮ ਦਿਹਾੜਾ ਨਹੀਂ ਕਹਿ ਸਕਦੇ, ਅਵਤਾਰ ਦਿਹਾੜਾ, ਕਿਉਂਕਿ ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੀ ਉਹਨਾਂ ਲੋਕ ਪ੍ਰਾਪਤ ਸੀ ਤੇ ਉਹ ਐਸੇ ਕਲਯੁੱਗ ਦੇ ਅਵਤਾਰ ਹੋਏ ਨੇ, ਜਿਸ ਕਰਕੇ ਉਹਨਾਂ ਅਵਤਾਰ ਦਿਹਾੜੇ ਕਵਾਂਗੇ। ਅੱਜ ਉਹਨਾਂ ਦੇ ਅਵਤਾਰ ਦਿਹਾੜੇ ਦੇ ਜਿੱਥੇ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ, ਉੱਥੇ ਨਾਲ ਨਾਲ ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਜਿੰਨਾ ਸੰਤਾਂ ਸੰਗਤਾਂ ਨੇ ਆਪ ਜੀ ਅੱਜ ਇਸ ਡੇਰੇ ਤੇ ਹਾਜ਼ਰੀ ਭਰੀ ਆ, ਉਹਨਾਂ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣਾ, ਤਾਂ ਜੋ ਆਪ ਦੇ ਲੰਗਰ ਭੰਡਾਰੇ ਇਸੇ ਤਰ੍ਹਾਂ ਚੱਲਦੇ ਰਹਿਣ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ।
ਇਹ ਜਿਹੜਾ ਸਥਾਨ ਹੈ, ਕਿੰਨਾ ਕੁ ਪੁਰਾਤਨ ਸਥਾਨ ਹੈ ਜਿਹੜਾ ਅੱਜ ਜਿੱਥੇ ਮਹਾਰਾਜ ਜੀ ਦਾ ਅਹ, ਮਨਾਇਆ ਜਾ?
ਹਾਂਜੀ, ਇਹ ਜੀ ਉੱਨੀ ਸੌ ਸਤਾਹਠ ਦਾ ਸਥਾਨ ਆ। ਇਹ ਸਤਿਗੁਰੂ ਰੰਗਾਨਾਥ ਜੀ ਮਹਾਰਾਜ, ਜਿਨ੍ਹਾਂ ਨੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੋਲ ਨਾਮ ਸ਼ਬਦ ਲੈ ਕੇ ਜਿਹੜਾ ਇਸ ਸਥਾਨ ਨੂੰ ਜਿਹੜਾ ਜਿਹੜਾ ਚਾਲੂ ਕੀਤਾ ਸੀ, ਇਸ ਆਸ਼ਰਮ ਚਾਲੂ ਕੀਤਾ ਸੀ। ਇਸ ਆਸ਼ਰਮ ਨੂੰ ਗੁਰੂ ਗਿਆਨਨਾਥ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿਸ ਦੇ ਉੱਤੇ ਵੱਖ-ਵੱਖ ਸੰਤਾਂ ਨੇ, ਜਿਸ ਤਰ੍ਹਾਂ ਸਤਿਗੁਰੂ ਗੁਰਮੁਖਨਾਥ ਜੀ ਮਹਾਰਾਜ, ਸਤਿਗੁਰੂ ਜੋਗੀਨਾਥ ਜੀ ਮਹਾਰਾਜ, ਸਤਿਗੁਰੂ ਮੰਗਾ ਮੱਖਣ ਨਾਥ ਜੀ ਮਹਾਰਾਜ ਅਤੇ ਹੁਣ ਜਿਹੜੀ ਆ ਦਾਸ ਦੇ ਕੋਲ ਜਿਹੜੀ ਆ ਸੇਵਾ ਜਿਹੜੀ ਆਈ ਹੈ ਅਤੇ ਕਾਫੀ ਸੰਤਾਂ ਮਹਾਂਪੁਰਸ਼ਾਂ ਨੇ ਜਿਹੜਾ ਇਸ ਸਥਾਨ ਦੇ ਉੱਤੇ ਜਿਹੜੀ ਸੇਵਾ ਕੀਤੀ ਹੈ।
ਮਹਾਰਾਜ ਜੀ, ਜਿਹੜੇ ਨੌਜਵਾਨ ਨਸ਼ਿਆਂ 'ਚ ਜਿਹੜੇ ਦਲਦਲ 'ਚ ਫਸਦੇ ਜਾ ਰਹੇ ਆ, ਤੀਰਥ ਵੱਲੋਂ ਜਿਹੜਾ ਵਾ ਬੜੀ ਵਧੀਆ ਸੇਧ ਦਿੱਤੀ ਜਾਂਦੀ।
ਹਾਂਜੀ
ਅਸੀਂ ਵੀ ਚਾਹੁੰਦੇ ਹਾਂ ਕਿ ਆਪ ਜੀ ਵੱਲੋਂ ਵੀ ਦੋ ਸ਼ਬਦ ਉਹਨਾਂ ਨੌਜਵਾਨਾਂ ਨੂੰ ਜਿਹੜਾ ਵਾ ਇੱਕ ਪ੍ਰੇਰਨਾ ਰੂਪ ਦੇ ਵਿੱਚ ਮਿਲੇ।
ਹਾਂਜੀ, ਇਸ ਤਰ੍ਹਾਂ ਹੀ ਪਾਵਨ ਵਾਲਮੀਕੀ ਤੀਰਥ ਦੇ ਗੱਦੀ ਨਸ਼ੀਨ ਸੰਤ ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ, ਗੁਰੂ ਗਿਆਨਨਾਥ ਆਸ਼ਰਮ ਦੇ ਗੱਦੀ ਨਸ਼ੀਨ ਸੰਤ ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਵੱਲੋਂ ਜਿਹੜੀ ਪੰਕਜ ਨਾਥ ਜੀ ਦੀ ਜਿਹੜੀ ਡਿਊਟੀ ਆ ਨਸ਼ਿਆਂ ਦੇ ਉੱਤੇ ਜਿਹੜੀ ਆ ਲਗਾਈ ਗਈ ਆ ਕਿ ਜਿਹੜੇ ਨਸ਼ੇ ਕਰਨ ਵਾਲੇ ਨੌਜਵਾਨ ਆ ਜਿਹੜੇ ਇਸ ਦਲਦਲ ਵਿੱਚ ਜਾ ਚੁੱਕੇ ਨੇ, ਉਹਨਾਂ ਨੂੰ ਜਿਹੜਾ ਘਰ ਵਾਪਸੀਆਂ ਕਰਾਈਆਂ ਜਾਣ, ਗਰੀਬ ਪਰਿਵਾਰਾਂ ਦੇ ਜਿਹੜਾ ਇਲਾਜ ਜਿਹੜੇ ਕਰਾਏ ਜਾਣ। ਅਤੇ ਸਾਡਾ ਇਹੀ ਅੱਜ ਦੇ ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਕਿ ਪੰਜਾਬ ਉਹਨਾਂ ਗੁਰੂਆਂ ਪੀਰਾਂ ਦੀ, ਯੋਧਿਆਂ ਦੀ ਧਰਤੀ ਆ, ਜਿਨ੍ਹਾਂ ਦਾ ਲੋਹਾ ਪੂਰਾ ਵਿਸ਼ਵ ਮੰਨਦਾ ਹੈ। ਇਸ ਕਰਕੇ ਅਸੀਂ ਇਸ ਪੰਜਾਬ ਨੂੰ ਜਿਹੜਾ ਬਚਾਉਣਾ ਹੈ ਅਤੇ ਅਸੀਂ ਨਸ਼ੇ ਦੇ ਜਿਹੜੇ ਕੋਹੜ ਨੂੰ, ਦਲਦਲ ਨੂੰ ਭਜਾਉਣਾ ਹੈ। ਇਹਨਾਂ ਕਹਿੰਦਾ ਜੈ ਵਾਲਮੀਕੀ ਹਰ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਗਿਆਨਨਾਥ ਜੀ ਦੇ ਮਹਾਰਾਜ ਦੇ ਅਵਤਾਰ ਦਿਹਾੜੇ ਤੇ ਸਮੁੱਚੀ ਸੰਗਤ ਨੂੰ, ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈ।